ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰਿਓ, ਬੇਨਤੀ ਹੈ ਇੱਕ ਸਾਰੇ ਜ਼ਰੂਰੀ ਸੁਣਨ ਵਾਲੀ ਹੈ। ਇਹ ਬੇਨਤੀ ਖਾਸ ਕਰਕੇ ਜਿਹੜੇ ਮੋਟਰਸਾਈਕਲਾਂ ਤੇ ਜਾਂਦੇ ਨੇ, ਉਹਨਾਂ ਵੀਰਾਂ ਭਰਾਵਾਂ ਦੇ ਲਈ ਹੈ ਕਿ ਵੀਰੋ ਦੇਖੋ, ਜਦੋਂ ਰਾਤ ਦੇ ਸਮੇਂ ਮੋਟਰਸਾਈਕਲ ਤੇ ਆਪਾਂ ਸਫ਼ਰ ਕਰਦੇ ਹਾਂ ਨਾ, ਤਾਂ ਆਪਾਂ ਨੂੰ ਇੱਕ ਤਾਂ ਇਹਦੀ ਮਗਰਲੀ ਜਿਹੜੀ ਲਾਈਟ ਹੁੰਦੀ ਹੈ ਨਾ, ਲਾਲ ਰੈੱਡ ਮੋਟਰਸਾਈਕਲ ਦੀ, ਉਹ ਆਪਾਂ ਨੂੰ ਜ਼ਰੂਰੀ ਜਗਾਉਣੀ ਆ, ਕਿਉਂਕਿ ਜਦੋਂ ਆਪਾਂ ਰੋਡ ਤੇ ਜਾਂਦੇ ਹਾਂ ਨਾ, ਤਾਂ ਮਗਰੋਂ ਕੋਈ ਟਰੱਕ ਵਾਲਾ ਜਾਂ ਕਾਰ ਵਾਲਾ ਜਦ ਉਹਨੂੰ ਅੱਗੋਂ ਲਾਈਟ ਵੱਜਦੀ, ਫਿਰ ਉਹ ਆਪਣੇ ਨਾਲ ਟਕਰਾ ਜਾਂਦਾ, ਇਸ ਕਰਕੇ ਦੁਰਘਟਨਾ ਹੋ ਜਾਂਦੀ ਹੈ। ਸੋ ਇਸ ਕਰਕੇ ਵੀਰੋ, ਸਾਰੇ ਵੀਰ ਭਰਾ ਜਿਹੜੇ ਮੋਟਰਸਾਈਕਲ ਚਲਾਉਂਦੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਮੋਟਰਸਾਈਕਲ ਦੀ ਮਗਰਲੀ ਲਾਈਟ ਜ਼ਰੂਰ ਜਗਦੀ ਹੋਵੇ ਰਾਤ ਨੂੰ ਤੁਹਾਡੀ, ਕਿਉਂਕਿ ਮਗਰਲੇ ਬੰਦੇ ਨੂੰ ਆਉਂਦੇ ਨੂੰ ਪਤਾ ਲੱਗ ਸਕੇ ਕਿ ਅੱਗੇ ਮੋਟਰਸਾਈਕਲ ਜਾ ਰਿਹਾ। ਦੂਸਰਾ, ਜਿਹੜੇ ਰੇਹੜੀਆਂ ਵਾਲੇ ਆ, ਮੋਟਰਸਾਈਕਲ ਵਾਲੀ ਰੇਹੜੀ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਨਾ ਕੋਈ ਇੱਦਾਂ ਸਿਸਟਮ ਬਣਾਓ ਕਿ ਮਗਰਲੇ ਪਾਸੇ ਲਾਈਟ ਲਾਓ, ਜਿਹਦੇ ਨਾਲ ਮਤਲਬ ਮਗਰਲੇ ਬੰਦੇ ਨੂੰ ਪਤਾ ਲੱਗ ਜਾਏ ਕਿ ਅੱਗੇ ਕੁਛ ਜਾ ਰਿਹਾ। ਅਤੇ ਦੂਸਰਾ ਇਹ ਵੀ ਹੈ ਕਿ ਜਿਹੜੇ ਗੱਡੀਆਂ ਵਾਲੇ ਮੇਰੇ ਵੀਰ ਭਰਾ ਵੱਡੀਆਂ ਲਾਈਟਾਂ ਲਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀਆਂ ਜਿਹੜੀਆਂ ਲਾਈਟਾਂ ਨਾ, ਜਦੋਂ ਕੋਈ ਅੱਗੋਂ ਆਉਂਦਾ, ਡਾਊਨ ਕਰ ਲਿਆ ਕਰੋ, ਬੇਨਤੀ ਹੈ। ਇਹਦੇ ਨਾਲ ਦੁਰਘਟਨਾ ਬਚ ਸਕਦੀ ਹੈ, ਕੋਈ ਕਿਸੇ ਨਾਲ ਕੋਈ ਘਟਨਾ ਨਾ ਵਾਪਰ ਜਾਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਵੀਰੋ, ਜਾਨ ਇਹ ਜੀਵਨ ਮਸਾਂ ਮਿਲਿਆ, ਇਸ ਕਰਕੇ ਇਹਨੂੰ ਆਪਾਂ ਸਫਲਾ ਬਣਾਉਣਾ। ਅਤੇ ਮੇਰੇ ਵੀਰ ਭਰਾ ਬੇਨਤੀ ਜ਼ਰੂਰ ਸੁਣਿਓ, ਇਸ ਤਰ੍ਹਾਂ ਆਪਣਾ ਬਚਾ ਸਕਦਾ ਹੋ, ਬਚਾਅ ਹੋ ਸਕਦਾ ਹੈ, ਕੋਈ ਐਕਸੀਡੈਂਟ ਨਾ ਹੋਵੇ, ਕੋਈ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਇੰਨਾ ਕੁ ਕੰਮ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।